ਭੈਣ ਦਿਆ ਸੋਹਣਿਆ ਵੀਰਾ ਵੇ, ਖੱਟੀ ਮਿੱਟੀ ਵੇ ਜਲੰਧਰ ਦੀ। ਭੈਣ ਦਿਆ ਸੋਹਣਿਆ ਵੀਰਾ ਵੇ, ਖੱਟੀ ਮਿੱਟੀ ਵੇ ਜਲੰਧਰ ਦੀ। ਅੱਜ ਘਰ ਆ ਜਾ ਵੀਰ ਨਾ ਵੇ ਮੇਰੇ ਰੌਣਕ ਅੰਦਰ ਦੀ। ਅੱਜ ਘਰ ਆ ਜਾ ਵੀਰ ਨਾ ਵੇ ਮੇਰੇ ਰੌਣਕ ਅੰਦਰ ਦੀ। ਭੈਣ ਦਿਆ ਸੋਹਣਿਆ ਵੀਰਾ ਵੇ, ਆਪਾਂ ਰੁੱਸ ਕੇ ਮਨਾਵਾਂਗੇ। ਭੈਣ ਦਿਆ ਸੋਹਣਿਆ ਵੀਰਾ ਵੇ, ਆਪਾਂ ਰੁੱਸ ਕੇ ਮਨਾਵਾਂਗੇ। ਦੀਵਾਲੀ ਤੇ ਲੋਹੜੀ ਵੀਰਿਆ ਵੇ, ਆਪਾਂ ਇਕੱਠੇ ਹੀ ਮਨਾਵਾਂਗੇ। ਦੀਵਾਲੀ ਤੇ ਲੋਹੜੀ ਵੀਰਿਆ ਵੇ, ਆਪਾਂ ਇਕੱਠੇ ਹੀ ਮਨਾਵਾਂਗੇ। ਭੈਣ ਦਿਆ ਸੋਹਣਿਆ ਵੀਰਾ ਵੇ, ਮੋਢੇ ਤੇ ਖੇਸ ਪਿਆ। ਭੈਣ ਦਿਆ ਸੋਹਣਿਆ ਵੀਰਾ ਵੇ, ਮੋਢੇ ਤੇ ਖੇਸ ਪਿਆ। ਇੱਕ ਜਿੰਦ ਤੇਰੀ ਵੀਰਿਆ ਵੇ, ਸਾਰਾ ਜੱਗ ਪਰਦੇਸ ਗਿਆ। ਇੱਕ ਜਿੰਦ ਤੇਰੀ ਵੀਰਿਆ ਵੇ, ਸਾਰਾ ਜੱਗ ਪਰਦੇਸ ਗਿਆ। ਵੀਰ ਦੀਏ ਸੋਹਣੀਏ ਭੈਣੇ ਨੀ, ਬਾਗੇ ਵਿੱਚ ਖੇਸੀਆ। ਵੀਰ ਦੀਏ ਸੋਹਣੀਏ ਭੈਣੇ ਨੀ, ਬਾਗੇ ਵਿੱਚ ਖੇਸੀਆ। ਫਿਕਰ ਨਾ ਕਰੀਂ ਭੈਣੇ ਨੀ, ਸਾਰਾ ਜੱਗ ਪਰਦੇਸੀਆ। ਫਿਕਰ ਨਾ ਕਰੀਂ ਭੈਣੇ ਨੀ, ਸਾਰਾ ਜੱਗ ਪਰਦੇਸੀਆ। ਭੈਣ ਦਿਆ ਸੋਹਣਿਆ ਵੀਰਾ ਵੇ, ਗਾਜ ਸਿੱਟਦੀਆਂ ਟਾਬਾਂ ਤੇ। ਭੈਣ ਦਿਆ ਸੋਹਣਿਆ ਵੀਰਾ ਵੇ, ਗਾਜ ਸਿੱਟਦੀਆਂ ਟਾਬਾਂ ਤੇ। ਦੁੱਖ ਸੁੱਖ ਹੋਣ ਵੀਰਿਆ ਵੇ, ਲਿਖ ਲਈਏ ਵੇ ਕਿਤਾਬਾਂ ਤੇ। ਦੁੱਖ ਸੁੱਖ ਹੋਣ ਵੀਰਿਆ ਵੇ, ਲਿਖ ਲਈਏ ਵੇ ਕਿਤਾਬਾਂ ਤੇ। ਭੈਣ ਦਿਆ ਸੋਹਣਿਆ ਵੀਰਾ ਵੇ, ਖੱਟੀ ਮਿੱਟੀ ਵੇ ਜਲੰਧਰ ਦੀ। ਭੈਣ ਦਿਆ ਸੋਹਣਿਆ ਵੀਰਾ ਵੇ, ਖੱਟੀ ਮਿੱਟੀ ਵੇ ਜਲੰਧਰ ਦੀ। ਅੱਜ ਘਰ ਆ ਜਾ ਵੀਰਿਆ ਵੇ ਮੇਰੇ ਰੌਣਕ ਅੰਦਰ ਦੀ। ਅੱਜ ਘਰ ਆ ਜਾ ਵੀਰਿਆ ਵੇ ਮੇਰੇ ਰੌਣਕ ਅੰਦਰ ਦੀ।